ਪਿਆਰੇ ਦੋਸਤੋ, ਅੱਜ ਆਪਾਂ ਇੱਕ ਬੜੇ ਵੱਖਰੇ ਵਿਸ਼ੇ ਤੇ ਗੱਲ ਕਰਨੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਸੁਨੀਤਾ ਵਿਲੀਅਮ ਇਸ ਸਮੇਂ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਉੱਪਰ ਫਸੀ ਹੋਈ ਆ। ਮੈਂ ਇਸ ਦੇ ਵੱਖ-ਵੱਖ ਪਹਿਲੂਆਂ ਤੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ ਕਿ ਇਹ ਜਿਹੜਾ ਹਾਦਸਾ ਹੋਇਆ, ਇਹ ਹਾਦਸਾ ਇੱਕ ਤਕਨੀਕੀ ਗਲਤੀ ਦਾ ਹਾਦਸਾ ਹੈ ਜਾਂ ਕਿਤੇ ਇਸ ਦੇ ਪਿੱਛੇ ਕੋਈ ਮੁਨਾਫੇ ਦੀ ਲਾਲਸਾ, ਕੋਈ ਮੁਨਾਫੇ ਦੀ ਦੌੜ ਤਾਂ ਨਹੀਂ ਸ਼ਾਮਲ। ਇਸ ਦੀਆਂ ਤਕਨੀਕੀ ਗੁੰਝਲਾਂ ਕੀ ਨੇ? ਪੁਲਾੜ ਸਟੇਸ਼ਨ ਕੀ ਹੁੰਦਾ ਹੈ? ਆਸਟਰੋਨਾਟ ਤੇ ਕਾਸਮੋਨਾਟ ਵਿੱਚ ਕੀ ਫਰਕ ਹੁੰਦਾ ਹੈ? ਕੀ ਇਹ ਘਟਨਾਵਾਂ ਅੱਗੇ ਤੋਂ ਰੋਕੀਆਂ ਜਾ ਸਕਦੀਆਂ? ਇਹ ਪੁਲਾੜ ਸਟੇਸ਼ਨ ਕਿੱਡਾ ਕੁ ਵੱਡਾ ਹੈ? ਇਹ ਪੁਲਾੜ ਸਟੇਸ਼ਨ ਦੇ ਵਿੱਚ ਕੌਣ ਰਹਿੰਦਾ ਹੈ? ਇਹ ਪੁਲਾੜ ਯਾਤਰੀ ਉੱਥੇ ਬੈਠੇ ਕੀ ਕਰਦੇ ਨੇ? ਇਹਨਾਂ ਸਾਰੀਆਂ ਗੱਲਾਂ ਬਾਰੇ ਅੱਜ ਦੀ ਵੀਡੀਓ ਵਿੱਚ ਦੱਸਾਂਗੇ ਤੇ ਇਹ ਵੀ ਦੱਸਾਂਗੇ ਕਿ ਕਿਵੇਂ ਮੁਨਾਫੇ ਦੀ ਜਿਹੜੀ ਅੰਨੀ ਹਿਰਸ ਆ, ਉਹ ਵਿਅਕਤੀਆਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੰਦੀ ਆ, ਕਿਵੇਂ ਜਿਹੜੀਆਂ ਮੁਨਾਫਾਖੋਰ ਕਾਰਪੋਰੇਸ਼ਨ ਹੈ ਉਹ ਬੰਦੇ ਦੀ ਜਾਨ ਨੂੰ, ਬੰਦੇ ਦੀ ਸੁਰੱਖਿਆ ਨੂੰ ਆਪਣੇ ਮੁਨਾਫੇ ਖਾਤਰ ਦਾਅ ਤੇ ਲਾ ਦਿੰਦੇ ਹੈਗੇ ਆ। ਇਸ ਦੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਇਹ ਤਕਨੀਕੀ ਜਾਣਕਾਰੀ ਵੀ ਦੇਵਾਂਗੇ ਕਿ ਹੁਣ ਤੱਕ ਇਨ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਕਿੰਨੇ ਜਿਹੜੇ ਕਹਿ ਸਕਦੇ ਆ ਕਿ ਸਪੇਸ ਟਰੈਵਲਰ, ਪੁਲਾੜ ਯਾਤਰੀ ਆਪਣੀ ਜਾਨ ਗਵਾ ਚੁੱਕੇ ਆ। ਤੋ ਵੀਡੀਓ ਨੂੰ ਅੰਤ ਤੱਕ ਦੇਖਣਾ, ਧਿਆਨ ਨਾਲ ਦੇਖਣਾ, ਧਿਆਨ ਨਾਲ ਸੁਣਨਾ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜ ਜੂਨ ਦੋ ਹਜ਼ਾਰ ਚੌਵੀ ਨੂੰ ਬੋਇੰਗ ਸਟਾਰਲਾਈਨਰ ਸਪੇਸ ਕਰਾਫਟ, ਹੁਣ ਇਹ ਬੋਇੰਗ ਸਟਾਰਲਾਈਨਰ ਸਪੇਸ ਕਰਾਫਟ ਆ ਜਿਹੜਾ, ਇਹ ਇੱਕ ਪ੍ਰਾਈਵੇਟ ਕੰਪਨੀ ਦਾ, ਬੋਇੰਗ ਕੰਪਨੀ ਦਾ ਨਾਸਾ ਨਾਲ ਸਮਝੌਤਾ ਹੋਇਆ, ਉਸ ਅਧੀਨ ਇਹ ਜਿਹੜਾ ਸਪੇਸ ਕਰਾਫਟ ਆ ਇਹ ਦੋ ਪੁਲਾੜ ਯਾਤਰੀਆਂ ਨੂੰ ਲੈ ਕੇ, ਹੁਣ ਮੈਂ ਸ਼ਬਦ ਵਰਤ ਰਿਹਾ ਪੁਲਾੜ ਯਾਤਰੀ, ਅੱਜ ਕੱਲ੍ਹ ਅੰਗਰੇਜ਼ੀ ਚ ਵਰਤਦੇ ਸ਼ਬਦ ਸਪੇਸ ਟਰੈਵਲਰ, ਕਿਸੇ ਸਮੇਂ ਇਹਦੇ ਲਈ ਸ਼ਬਦ ਵਰਤੇ ਜਾਂਦੇ ਸੀ ਆਸਟਰੋਨੌਟ, ਕਿਸੇ ਸਮੇਂ ਇਹਦੇ ਲਈ ਸ਼ਬਦ ਵਰਤਿਆ ਜਾਂਦਾ ਸੀ ਕਾਸਮੋਨੌਟਸ। ਆਮ ਕਰਕੇ ਜਿਹੜੇ ਅਮਰੀਕੀ ਆ ਉਹ ਆਸਟਰੋਨੌਟ ਵਰਤਦੇ ਸੀ ਤੇ ਜਿਹੜੇ ਰਸ਼ੀਅਨ ਨੇ ਉਹ ਕਾਸਮੋਨੌਟਸ ਸ਼ਬਦ ਵਰਤਦੇ ਸੀਗੇ। ਸੋ ਪੰਜ ਜੂਨ ਨੂੰ ਬੋਇੰਗ ਸਟਾਰਲਾਈਨਰ ਸਪੇਸਕ੍ਰਾਫਟ ਦੋ ਆਸਟਰੋਨੌਟ, ਦੋ ਪੁਲਾੜ ਯਾਤਰੀ ਭਾਵ ਬੁੱਚ ਵਿਲਮੋਰ ਤੇ ਸੁਨੀਤਾ ਵਿਲੀਅਮ ਨੂੰ ਲੈ ਕੇ Cape Canaveral Space Force Station Florida America ਤੋਂ ਇੰਟਰਨੈਸ਼ਨਲ ਸਪੇਸ ਸਟੇਸ਼ਨ ਨੂੰ ਉੱਡਿਆ। ਮੁੱਢਲੇ ਤੌਰ ਤੇ ਇਹ ਮਿਸ਼ਨ ਕੇਵਲ ਅੱਠ ਦਿਨਾਂ ਦਾ ਸੀ ਤੇ ਇਹਨਾਂ ਨੇ ਚੌਦਾਂ ਜੂਨ ਨੂੰ ਵਾਪਸ ਆ ਜਾਣਾ ਸੀਗਾ। ਇਹ ਪਹੁੰਚ ਤਾਂ ਗਿਆ, ਪਰ ਜਾਂਦਿਆਂ ਰਸਤੇ 'ਚ ਇਹਦੀ ਹੀਲੀਅਮ ਗੈਸ ਵੀ ਲੀਕ ਹੁੰਦੀ ਗਈ ਤੇ ਥਰਸਟਰਾਂ ਨੇ ਵੀ ਠੀਕ ਢੰਗ ਨਾਲ ਕੰਮ ਨਹੀਂ ਕੀਤਾ। ਇਸ ਕਰਕੇ ਨਾਸਾ ਨੇ ਹੁਣ ਫੈਸਲਾ ਕਰ ਲਿਆ ਕਿ ਇਸ ਰਾਹੀਂ ਹਾਲ ਦੀ ਘੜੀ ਯਾਤਰੀਆਂ ਨੂੰ ਵਾਪਸ ਨਾ ਲਿਆਂਦਾ ਜਾਵੇ, ਕਿਉਂਕਿ ਉਹ ਸੁਰੱਖਿਅਤ ਨਹੀਂ ਆ। ਹੁਣ ਦੋ ਰਾਹ ਬਚਦੇ ਆ। ਇੱਕ ਤਾਂ ਇਹ ਕਿ ਉਸੇ ਸਪੇਸ ਕਰਾਫਟ ਨੂੰ, ਭਾਵ ਬੋਇੰਗ ਨੂੰ ਹੀ ਉੱਥੇ ਹੀ ਠੀਕ ਕੀਤਾ ਜਾਵੇ, ਉੱਥੇ ਭਾਵ ਸਪੇਸ ਦੇ ਵਿੱਚ ਹੀ ਠੀਕ ਕੀਤਾ ਜਾਵੇ। ਦੂਸਰਾ ਇਹ ਕਿ ਕਿਸੇ ਵੱਖਰੇ ਵਾਹਨ, ਕਿਸੇ ਹੋਰ ਯਾਨੀ ਕਿ ਸਪੇਸ ਜਿਹੜਾ ਹੈਗਾ ਏਅਰਕ੍ਰਾਫਟ ਜਾਂ ਜਿਹਨੂੰ ਕਹਿੰਦੇ ਆ ਕਿ ਸਪੇਸ ਐਕਸ ਡਰੈਗਨ ਰਾਹੀਂ ਉਹਨਾਂ ਨੂੰ ਧਰਤੀ ਤੇ ਉਤਾਰਿਆ ਜਾਵੇ। ਹੁਣ ਹੈਰਾਨੀ ਵਾਲੀ ਗੱਲ ਹੈ ਕਿ ਜਿਹੜੀ ਸਪੇਸ ਐਕਸ ਡਰੈਗਨ ਆ ਉਹ ਵੀ ਪ੍ਰਾਈਵੇਟ ਕੰਪਨੀ ਦਾ। ਕਿਹਦੀ ਕੰਪਨੀ ਦਾ? ਉਹ ਸਪੇਸ ਐਕਸ ਕੰਪਨੀ ਦਾ। ਤੇ ਸਪੇਸ ਐਕਸ ਕੰਪਨੀ ਦਾ ਮਾਲਕ ਕੌਣ ਆ? ਐਲਨ ਮਸਕ। ਇਹ ਵੀ ਦੱਸਣਯੋਗ ਆ ਕਿ ਜਿਹੜਾ ਬੋਇੰਗ ਵਾਲਾ ਜਿਸ ਜਹਾਜ਼ ਨਾਲ ਇਹ ਸਮੱਸਿਆ ਵਾਪਰੀ, ਏਅਰਕ੍ਰਾਫਟ ਨਾਲ, ਪੁਲਾੜ ਯਾਨ ਨਾਲ ਜਿਹੜੀ ਸਮੱਸਿਆ ਵਾਪਰੀ ਆ, ਇਹ ਮਿਸ਼ਨ ਪਹਿਲਾਂ ਤੋਂ ਹੀ ਨਾਕਾਮੀਆਂ ਝੱਲਦਾ ਆ ਰਿਹਾ। ਪਹਿਲਾਂ ਦੋ ਹਜ਼ਾਰ ਸਤਾਰਾਂ ਵਿੱਚ ਭੇਜਣਾ ਸੀ ਪਰ ਨਹੀਂ ਭੇਜਿਆ ਜਾ ਸਕਿਆ। ਫਿਰ ਬਿਨਾਂ ਯਾਤਰੀਆਂ ਦੇ ਧਰਤੀ ਤੇ ਹੀ ਦੋ ਇਹਦੀਆਂ ਟੈਸਟ ਉਡਾਨਾਂ ਕੀਤੀਆਂ, ਇੱਕ ਦੋ ਹਜ਼ਾਰ ਉੱਨੀ ਦੇ ਵਿੱਚ ਤੇ ਇੱਕ ਦੋ ਹਜ਼ਾਰ ਬਾਈ ਦੇ ਵਿੱਚ। ਇਹ ਪੁਲਾੜ ਵਾਹਨ ਵਾਰ-ਵਾਰ ਹੀਲੀਅਮ ਗੈਸ ਦੀ ਸਮੱਸਿਆ ਨਾਲ ਜੂਝਦਾ ਰਿਹਾ, ਇਸ ਕਰਕੇ ਇਹਦੀ ਉਡਾਨ ਅੱਗੇ ਪੈਂਦੀ ਰਹੀ। ਫਿਰ ਵੀ ਇਹ ਜਿਵੇਂ ਕਿਵੇਂ ਪਹੁੰਚ ਗਿਆ, ਭਾਵਾਂ ਪਹੁੰਚਦਿਆਂ ਪਹੁੰਚਦਿਆਂ ਅਠਾਈ ਵਿੱਚੋਂ ਪੰਜ ਪੰਜ ਜਿਹੜੇ ਇਹਦੇ ਥਰਸਟਰ ਆ ਉਹ ਫੇਲ ਹੋ ਗਏ। ਚਲੋ ਇਹ ਗੱਲ ਆਪਾਂ ਬਾਅਦ ਦੇ ਵਿੱਚ ਕਰਦੇ ਹਾਂ ਕਿ ਇਹ ਸਾਰਾ ਕੁਝ ਕੀ ਵਾਪਰ ਰਿਹਾ ਹੈਗਾ। ਸਾਡੀ ਜਿਹੜੀ ਦਿਲਚਸਪੀ ਆ ਨਾ ਨਾ ਕਰਦੇ ਇਸ ਕਰਕੇ ਜ਼ਿਆਦਾ ਬਣੀ ਹੋਈ ਆ ਕਿ ਉਸ ਜਹਾਜ਼ ਦੇ ਵਿੱਚ ਸੁਨੀਤਾ ਵਿਲੀਅਮ ਗਈ ਸੀ। ਤੇ ਸੁਨੀਤਾ ਵਿਲੀਅਮ ਕੀ ਆ ਕਿ ਹੈ ਤਾਂ ਉਹ ਅਮਰੀਕੀ ਪੁਲਾੜ ਯਾਤਰੀ, ਪਰ ਉਹਦਾ ਜਿਹੜਾ ਬਾਪ ਆ ਉਹ ਭਾਰਤੀ ਮੂਲ ਦਾ, ਇਸ ਕਰਕੇ ਸਾਨੂੰ ਉਹਦੇ ਨਾਲ ਨੇੜਤਾ ਮਹਿਸੂਸ ਹੁੰਦੀ ਹੈ। ਸੁਨੀਤਾ ਵਿਲੀਅਮ ਬਾਰੇ ਮੈਂ ਥੋੜੀ ਜਾਣਕਾਰੀ ਦੇ ਦਾਂ। ਸੁਨੀਤਾ ਵਿਲੀਅਮ ਦਾ ਜਿਹੜਾ ਜਨਮ ਆ ਉੱਨੀ ਸਤੰਬਰ ਉੱਨੀ ਸੌ ਪੈਂਹਠ ਨੂੰ ਓਹੀਓ ਵਿੱਚ ਹੋਇਆ। ਇਹਦੇ ਦੋ ਵੱਡੇ ਭੈਣ ਭਰਾ ਵੀ ਆ। ਇਹਦਾ ਜਿਹੜਾ ਪਿਤਾ ਹੈ ਉਹ ਭਾਰਤੀ ਸੀ ਤੇ ਮਾਤਾ ਜਿਹੜੀ ਉਹ ਸਾਲਵੇਲੀਅਨ ਅਮਰੀਕੀ ਸੀ, ਯਾਨੀ ਕਿ ਅਮਰੀਕਾ ਦੇ ਵਿੱਚ ਉਹ ਸੋਲਵੇਆ ਦੇਸ਼ ਤੋਂ ਗਈ ਹੋਈ ਸੀ। ਇਹਦਾ ਬਾਪ ਆ ਜਿਹੜਾ ਹੈਗਾ ਉਹ ਭਾਰਤੀ ਹੋਣ ਕਰਕੇ ਸਾਨੂੰ ਥੋੜੀ ਜਿਹੀ ਉਹਦੇ ਨਾਲ ਨੇੜਤਾ ਮਹਿਸੂਸ ਹੁੰਦੀ ਆ, ਉਹਦੇ ਬਾਰੇ ਆਪਾਂ ਗੱਲਬਾਤ ਚ ਕਰਦੇ ਹਾਂ। ਜੇ ਸੁਨੀਤਾ ਵਿਲੀਅਮ ਦੀ ਗੱਲ ਕਰੀਏ ਤਾਂ ਇਹਨੇ ਭੌਤਿਕ ਵਿਗਿਆਨ 'ਚ ਯਾਨੀ ਫਿਜ਼ਿਕਸ ਦੇ ਵਿੱਚ ਬੈਚਲਰ ਡਿਗਰੀ ਲਈ, ਅਪਲਾਈਡ ਭੌਤਿਕ ਵਿਗਿਆਨ ਵਿੱਚ ਮਾਸਟਰ ਦੀ ਫਿਰ ਬਾਅਦ ਦੇ ਵਿੱਚ ਡਿਗਰੀ ਲਈ। ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਦੇ ਵਿੱਚ ਇਹਨੇ ਕਈ ਮਿਸ਼ਨਾਂ ਤੇ ਕੰਮ ਕੀਤਾ ਹੈ। ਜੇ ਹੁਣ ਆਪਾਂ ਇਸ ਗੱਲ ਨੂੰ ਥੋੜਾ ਜਿਹਾ ਵੇਖੀਏ ਤਾਂ ਉਹਨੇ ਅਮਰੀਕਾ ਦੇ ਵਿੱਚ ਉੱਨੀ ਸੌ ਤਿਰਾਸੀ ਦੇ ਵਿੱਚ ਹਾਈ ਸਕੂਲ ਪਾਸ ਕੀਤਾ।
ਤੇ ਸਤਾਸੀ ਵਿੱਚ ਉਹਨੇ ਫਿਜ਼ੀਕਲ ਸਾਇੰਸ ਵਿੱਚ ਬੀਐਸਸੀ ਕੀਤੀ ਤੇ ਸਤਾਸੀ ਵਿੱਚ ਹੀ ਯੂਨਾਈਟਿਡ ਨੇਵੀ ਸਟੇਟ ਨੇਵੀ ਦੇ ਵਿੱਚ ਉਹਨੂੰ ਕਮਿਸ਼ਨ ਮਿਲ ਗਿਆ, ਯਾਨੀ ਫੌਜ 'ਚ ਇੱਕ ਤਰ੍ਹਾਂ ਦੀ ਭਰਤੀ ਹੋ। ਛੇ ਮਹੀਨਿਆਂ ਬਾਅਦ ਉਹਨੇ ਬੇਸਿਕ ਡਾਈਵਿੰਗ ਅਫਸਰ ਬਣ ਗਈ ਤੇ ਉਸ ਤੋਂ ਬਾਅਦ ਕਿਹਾ ਜਾ ਸਕਦਾ ਕਿ ਉਹ ਨੇਵੀ ਦੀ ਏਅਰ ਟ੍ਰੇਨਿੰਗ ਲਈ ਚਲੀ ਗਈ, ਹੈਲੀਕਾਪਟਰ ਚਲਾਉਣ ਦੀ ਟ੍ਰੇਨਿੰਗ ਲਈ। ਕੁਝ ਦੇਰ ਫਿਰ ਉਹ ਟ੍ਰੇਨਿੰਗ ਤੋਂ ਬਾਅਦ ਲਾਲ ਸਾਗਰ ਦੇ ਵਿੱਚ ਤਾਇਨਾਤ ਵੀ ਰਹੀ, ਰੈੱਡ ਸੀ ਦੇ ਵਿੱਚ ਕਈ ਮਿਲਟਰੀ ਆਪਰੇਸ਼ਨਾਂ 'ਚ ਹਿੱਸਾ ਲਿਆ ਤੇ ਉੱਨੀ ਸੌ ਤਰਾਨਵੇਂ ਦੇ ਵਿੱਚ ਪਾਇਲਟ ਸਕੂਲ ਉਹਨੇ ਜੁਆਇਨ ਕਰ ਲਿਆ, ਹਵਾਈ ਜਹਾਜ਼ ਉਡਾਉਣ ਲੱਗੀ। ਪਚਾਨਵੇਂ ਦੇ ਵਿੱਚ ਹੀ ਉਹ ਪਾਇਲਟ ਸਕੂਲ ਵਿੱਚ ਇੰਸਟ੍ਰਕਟਰ ਬਣ ਗਈ। ਇਸੇ ਸਮੇਂ ਉਹਨੇ ਫਲੋਰੀਡਾ ਇੰਸਟੀਚਿਊਟ ਆਫ ਟੈਕਨੋਲੋਜੀ ਤੋਂ ਇੰਜੀਨੀਅਰਿੰਗ ਮੈਨੇਜਮੈਂਟ ਵਿੱਚ ਮਾਸਟਰ ਆਫ ਸਾਇੰਸ the degree ਹਾਸਲ ਕਰ ਲਈ ਤੇ ਇਸੇ ਸਮੇਂ ਉਹ ਉੱਨੀ ਸੌ ਅਠਾਨਵੇਂ ਦੇ ਵਿੱਚ ਉਹਦੀ ਨਾਸਾ ਦੇ ਐਸਟ੍ਰੋਨੌਟ ਪ੍ਰੋਗਰਾਮ ਲਈ ਸਿਲੈਕਸ਼ਨ ਹੋ ਗਈ। ਯਾਨੀ ਪਹਿਲਾਂ ਉਹ ਫੌਜ ਦੇ ਵਿੱਚ ਕੰਮ ਕਰਦੀ, ਨੇਵੀ 'ਚ ਕੰਮ ਕਰਦੀ ਸੀ। ਨੇਵੀ ਦੇ ਵਿੱਚ ਕੰਮ ਕਰਦਿਆਂ ਕਰਦਿਆਂ ਨੇਵੀ ਦੇ ਵਿੱਚ ਜਿਹੜਾ ਹਵਾਈ ਜਹਾਜ਼ਾਂ ਵਾਲਾ ਪੋਰਸ਼ਨ ਆ, ਉਹਦੀ ਉਹਨੇ ਟ੍ਰੇਨਿੰਗ ਲਈ ਤੇ ਬਾਅਦ ਦੇ ਵਿੱਚ ਉਹਦੀ ਨਾਸਾ ਦੇ ਲਈ ਟ੍ਰੇਨਿੰਗ ਹੋ ਗਈ। ਜਿਸ ਸਮੇਂ ਉਹਦੀ ਨਾਸਾ ਦੀ ਟ੍ਰੇਨਿੰਗ ਹੋ ਗਈ, ਵੇਖੋ ਉਹ ਤੀਹ ਕਿਸਮ ਦੇ ਹਵਾਈ ਜਹਾਜ਼ ਉਡਾ ਸਕਦੀ ਸੀ, ਵੱਖ-ਵੱਖ ਕਿਸਮਾਂ ਕੇ ਹੈਲੀਕਾਪਟਰ ਹੋ ਗਿਆ, ਛੋਟੇ ਜਹਾਜ਼, ਵੱਡੇ ਜਹਾਜ਼, ਜੰਗੀ ਜਹਾਜ਼। ਤਿੰਨ ਹਜ਼ਾਰ ਘੰਟੇ ਹਵਾਈ ਜਹਾਜ਼ ਉਡਾਉਣ ਦਾ ਉਹਦਾ ਤਜਰਬਾ ਸੀ। ਉਹਦੀ ਦੋ ਹਜ਼ਾਰ ਛੇ ਵਿੱਚ ਪੁਲਾੜ ਯਾਤਰਾ ਸ਼ੁਰੂ ਹੁੰਦੀ ਹੈ, ਜਦੋਂ ਉਹ ਇੰਟਰਨੈਸ਼ਨਲ ਮੁਹਿੰਮ ਚੌਦਾਂ ਪੰਦਰਾਂ ਦਾ ਹਿੱਸਾ ਬਣਦੀ ਹੈ। ਪਹਿਲੀ ਵਾਰ ਨੌ ਦਸੰਬਰ ਦੋ ਹਜ਼ਾਰ ਛੇ ਨੂੰ ਗਈ ਤੇ ਬਾਈ ਜੂਨ ਦੋ ਹਜ਼ਾਰ ਸੱਤ ਨੂੰ ਆਈ। ਦੂਸਰੀ ਮੁਹਿੰਮ ਜਿਹੜੀ ਬੱਤੀ ਤੇਤੀ ਦੀ ਫਿਰ ਉਹ ਹਿੱਸਾ ਬਣਦੀ ਆ ਤੇ ਫਿਰ ਉਹ ਚੌਦਾਂ ਜੁਲਾਈ ਨੂੰ ਜਾਂਦੀ ਆ ਤੇ ਅਠਾਰਾਂ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਵਾਪਸ ਆਉਂਦੀ ਆ। ਇਸ ਸਮੇਂ ਉਹਨੇ ਸਪੇਸ ਵਿੱਚ ਸੈਰ ਕਰਨ ਤੇ ਪੁਲਾੜ ਵਿੱਚ ਲੰਮਾ ਸਮਾਂ ਤਿੰਨ ਸੌ ਬਾਈ ਦਿਨ ਰਹਿਣ ਦੇ ਰਿਕਾਰਡ ਬਣਾਏ। ਹੁਣ ਜਿਹੜਾ ਰਿਕਾਰਡ, ਉਹ ਤਾਂ ਉਦੋਂ ਰਿਕਾਰਡ ਬਣਾਇਆ ਮਨ ਮਰਜ਼ੀ ਨਾਲ, ਹੁਣ ਤਾਂ ਜਿਹੜਾ ਰਿਕਾਰਡ ਆ ਉਹਦਾ ਆਪਣੇ ਆਪ ਹੀ ਬਣਦਾ ਜਾ ਰਿਹਾ ਕਿ ਜਿਵੇਂ ਉਹਦੀ ਵਾਪਸੀ ਲੇਟ ਹੁੰਦੀ ਜਾ ਰਹੀ ਹੈ। ਉਹਨੇ ਕਈ ਹੋਰ ਪੁਲਾੜ ਮਿਸ਼ਨਾਂ ਵਿੱਚ ਵੀ ਹਿੱਸਾ ਲਿਆ, ਕਈ ਰਿਕਾਰਡ ਬਣਾਏ, ਅਮਰੀਕੀ ਰਿਕਾਰਡ ਉਹਦੇ ਨਾਲ ਆ। ਨਿਸ਼ਚੇ ਹੀ ਉਹਦਾ ਬੜਾ ਸ਼ਾਨਦਾਰ ਕੈਰੀਅਰ ਆ। ਹੁਣ ਥੋੜਾ ਜਿਹਾ ਕਿ ਭਾਰਤੀਆਂ ਨੂੰ ਉਹਦੇ ਨਾਲ ਮੋਹ ਕਿਉਂ ਆ, ਨਾਂ ਹੀ ਸਾਨੂੰ ਖਿੱਚ ਪਾਉਂਦਾ ਸੁਨੀਤਾ, ਕਿਉਂਕਿ ਸਾਨੂੰ ਭਾਰਤੀ ਨਾਂ ਲੱਗਦਾ। ਸੁਨੀਤਾ ਦਾ ਜਿਹੜਾ ਬਾਪ ਆ ਦੀਪਕ Pandya, ਉਹ ਉੱਨੀ ਸੌ ਅਠਵੰਜਾ ਦੇ ਵਿੱਚ ਨਾ ਉੱਚੀ ਸਿੱਖਿਆ ਲੈਣ ਲਈ ਅਮਰੀਕਾ ਚਲਿਆ ਗਿਆ ਸੀ। ਅਸਲ 'ਚ ਉਹ ਸੀ ਤਾਂ ਗੁਜਰਾਤ ਦੇ ਮਹਿਸਾਨਾ ਜ਼ਿਲ੍ਹੇ ਦੇ ਝੂਲਸਨ ਤੋਂ ਸੀਗਾ। ਅਮਰੀਕਾ 'ਚ ਉਹਨੇ ਕਈ ਹਸਪਤਾਲਾਂ ਦੇ ਵਿੱਚ ਤੇ ਕਈ ਯੂਨੀਵਰਸਿਟੀਆਂ ਵਿੱਚ ਕੰਮ ਕੀਤਾ। ਉਹ ਨਿਊਰੋ ਅਨਾਟਮੀ ਦਾ ਮਾਹਰ ਡਾਕਟਰ ਸੀ, ਜਿਹਨੂੰ ਕਹਿ ਸਕਦੇ ਹਾਂ ਕਿ ਬਹੁਤ ਸੂਖਮ ਕੰਮ ਹੁੰਦਾ ਹੈਗਾ ਨਿਊਰੋ ਸਰਜਨ ਦਾ।
ਸੁਨੀਤਾ ਦੀ ਜਿਹੜੀ ਮਾਂ ਹੈ ਉਹ ਸੀਗੀ ਉਰਸੁਲਾਈਨ ਬੋਨੀ ਜ਼ਾਲੋਕਰ, ਅਮਰੀਕਾ ਵਿੱਚ ਜਨਮੀ, ਪਰ ਉਹਦਾ ਪਰਿਵਾਰਕ ਪਿਛੋਕੜ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਹੈਗਾ ਕਿ ਸਲੋਵੇਨੀਆ ਤੋਂ ਸੀ। ਇਸ ਤਰ੍ਹਾਂ ਸੁਨੀਤਾ ਵਿਲੀਅਮ ਆ ਜਿਹੜੀ ਉਹ ਕਈ ਸੱਭਿਆਚਾਰਕ ਪਿਛੋਕੜਾਂ ਨਾਲ ਸੰਬੰਧ ਰੱਖਦੀ ਹੈ, ਭਾਰਤ ਨਾਲ ਵੀ, ਸਲਵਾਨੀਆ ਨਾਲ ਵੀ, ਇੱਕ ਤਰ੍ਹਾਂ ਨਾਲ ਯੂਰਪੀ ਸੱਭਿਆਚਾਰ ਨਾਲ ਵੀ, ਤੇ ਅਮਰੀਕੀ ਸੱਭਿਆਚਾਰ 'ਚ ਤਾਂ ਉਹ ਜੰਮੀ ਪਲੀ। ਇਹ ਸੱਭਿਆਚਾਰ ਜਿਹੜਾ ਉਹਦੀ ਵਿਰਾਸਤ ਆ, ਉਹਨੇ ਉਹਦੀ ਜ਼ਿੰਦਗੀ ਦੇ ਉੱਤੇ ਵੀ ਅਸਰ ਪਾਇਆ ਹੋਊਗਾ। ਉਹਦਾ ਜਿਹੜਾ ਪਤੀ ਆ ਉਹ ਉਹਦਾ ਨਾਂ ਮਾਈਕਲ ਜੇ ਵਿਲੀਅਮਸ ਆ, ਉਹਦੇ ਕਰਕੇ ਉਹ ਸੁਨੀਤਾ ਵਿਲੀਅਮ ਦੇ ਨਾਂ ਨਾਲ ਜਾਣੀ ਜਾਂਦੀ ਹੈ। ਉਹ ਕਿਸੇ ਵੇਲੇ ਉਹਦਾ ਸੰਗੀ ਸਾਥੀ ਸੀ ਉਹਦੇ ਟ੍ਰੇਨਿੰਗ ਸਮੇਂ, ਪਾਇਲਟ ਹੋਣ ਸਮੇਂ, ਪਰ ਹੁਣ ਉਹ ਪੁਲਿਸ ਅਫਸਰ। ਹੁਣ ਅਗਲੀ ਗੱਲ ਆ ਕਿ ਉਹ ਫਸੀ ਕਿੱਥੇ ਹੈ। ਹੁਣ ਉਹ ਹੈ ਸਪੇਸ ਸਟੇਸ਼ਨ ਜਿਹਨੂੰ ਕਹਿੰਦੇ ਆ ਅੰਤਰਰਾਸ਼ਟਰੀ ਸਪੇਸ ਸਟੇਸ਼ਨ ਕਿੱਥੇ ਆ? ਤਾਂ ਮੈਂ ਥੋੜੀ ਜਿਹੀ ਤੁਹਾਨੂੰ ਗੱਲ ਸਮਝਾਉਣੀ ਚਾਹੁੰਦਾ ਕਿ ਆਮ ਜਹਾਜ਼ ਆ ਜਿਹੜੀ, ਇਹ ਤੀਹ ਹਜ਼ਾਰ ਤੋਂ ਚਾਲੀ ਹਜ਼ਾਰ ਫੁੱਟ ਉੱਚੇ, ਭਾਵ ਨੌ ਤੋਂ ਬਾਰਾਂ ਕਿਲੋਮੀਟਰ ਉਚਾਈ ਤੇ ਇਹ ਉੱਡਦੇ ਆ। ਪਰ ਕੁਝ ਜਿਹੜੇ ਵਪਾਰਕ ਜਹਾਜ਼ ਹੁੰਦੇ ਆ, ਜੈਟ ਨੇ, ਫੌਜੀ ਜਹਾਜ਼ ਨੇ, ਉਹ ਕਈ ਵਾਰੀ ਵਧੇਰੇ ਉਚਾਈ ਤੇ ਵੀ ਉੱਡ ਲੈਂਦੇ ਆ, ਤੇਰਾਂ ਤੋਂ ਚੌਵੀ ਕਿਲੋਮੀਟਰ ਉੱਚੇ ਵੀ ਉੱਡ ਲੈਂਦੇ ਆ। ਵੱਧ ਤੋਂ ਵੱਧ ਰਿਕਾਰਡ ਆ ਜਿਹੜਾ ਪੱਚੀ ਛੱਬੀ ਕਿਲੋਮੀਟਰ ਦਾ। ਧਰਤੀ ਦਾ ਜਿਹੜਾ ਵਾਯੂਮੰਡਲ ਆ ਨਾ, ਉਹ ਸੌ ਕਿਲੋਮੀਟਰ ਤੇ ਜਾ ਕੇ ਜਿਹਨੂੰ ਕਹਿੰਦੇ ਆ ਖਤਮ ਹੋ ਜਾਂਦਾ, ਕਿ ਜੇ ਅਸੀਂ ਉੱਪਰ ਹੀ ਉੱਪਰ ਚੜ੍ਹਦੇ ਜਾਈਏ ਤਾਂ ਸੌ ਕਿਲੋਮੀਟਰ ਉੱਪਰ ਜਾ ਕੇ ਹਵਾ ਖਤਮ ਹੋ ਜਾਂਦੀ ਆ, ਹੌਲੀ ਹੌਲੀ ਛਿਦਰੀ ਪੈਂਦੀ ਜਾਂਦੀ ਆ, ਪਤਲੀ ਪੈਂਦੀ ਜਾਂਦੀ ਆ। ਅੰਤਰਰਾਸ਼ਟਰੀ ਜਿਹੜਾ ਪੁਲਾੜ ਸਟੇਸ਼ਨ ਆ, ਇਹ ਜਿਹੜਾ ਹੈਗਾ ਇਹ ਧਰਤੀ ਤੋਂ ਚਾਰ ਸੌ ਕਿਲੋਮੀਟਰ ਉਚਾਈ ਤੇ ਆ, ਧਰਤੀ ਤੋਂ ਚਾਰ ਸੌ ਕਿਲੋਮੀਟਰ ਦੀ ਉਚਾਈ ਤੇ ਆ। ਇਹ ਧਰਤੀ ਦੁਆਲੇ ਨਾ ਘੁੰਮਦਾ ਰਹਿੰਦਾ, ਨੱਬੇ ਮਿੰਟ ਦੇ ਵਿੱਚ ਇਹ ਚੱਕਰ ਲਾ ਲੈਂਦਾ। ਇਹਦਾ ਮੁੱਖ ਉਦੇਸ਼ ਆ ਜਿਹੜਾ ਵਿਗਿਆਨਕ ਖੋਜ ਕਰਨੀ, ਪ੍ਰਯੋਗ ਕਰਨੇ। ਇਹ ਇਹ ਜਿਹੜਾ ਸਪੇਸ ਸਟੇਸ਼ਨ ਆ ਖਾਸ ਕਰਕੇ ਜਿਹੜਾ ਹੈਗਾ ਮਾਈਕਰੋ ਗ੍ਰੈਵਿਟੀ, ਸੂਖਮ ਗੁਰੂਤਾ ਵਾਤਾਵਰਨ ਦੇ ਵਿੱਚ ਕੰਮ ਕਰਨ ਲਈ, ਪ੍ਰਯੋਗ ਕਰਨ ਲਈ ਇਹ ਬਣਾਇਆ ਗਿਆ। ਇਹ ਕਈ ਦੇਸ਼ਾਂ ਦਾ ਸਾਂਝਾ ਪ੍ਰੋਜੈਕਟ ਆ। ਇਹਦੇ ਵਿੱਚ ਅਮਰੀਕਾ ਵੀ ਆ, ਰੂਸ ਵੀ ਆ, ਜਾਪਾਨ ਵੀ ਆ, ਕੈਨੇਡਾ ਵੀ ਆ, ਤੇ ਇਹਦੇ ਵਿੱਚ ਯੂਰਪੀਅਨ ਯੂਨੀਅਨ ਦੇ ਵੀ ਕਈ ਦੇਸ਼ ਸ਼ਾਮਲ ਆ, ਕੁੱਲ ਪੰਦਰਾਂ ਦੇਸ਼ ਸ਼ਾਮਲ ਨੇ। ਅਮਰੀਕਾ, ਰੂਸ, ਜਾਪਾਨ, ਕੈਨੇਡਾ ਵੱਡੇ ਦੇਸ਼ ਹੋ ਗਏ ਤੇ ਯੂਰਪੀਅਨ ਦੇਸ਼ ਹੋ ਗਏ। ਇਹਦਾ ਨਿਰਮਾਣ ਅਠਾਨਵੇਂ ਚ ਸ਼ੁਰੂ ਹੋਇਆ ਸੀ ਤੇ ਦੋ ਹਜ਼ਾਰ ਗਿਆਰਾਂ ਚ ਪੂਰਾ ਹੋਇਆ। ਇਹਦੇ ਵਿੱਚ ਇੱਕ ਸਮੇਂ ਆਮ ਕਰਕੇ ਛੇ ਤੋਂ ਸੱਤ ਜਿਹੜੇ ਵਿਗਿਆਨੀ ਆ ਉਹ ਰਹਿ ਸਕਦੇ ਹੈਗੇ ਆ, ਤੇ ਜੋ ਛੇ ਛੇ ਮਹੀਨਿਆਂ ਦੀ ਆਮ ਕਰਕੇ ਸ਼ਿਫਟ ਦੇ ਵਿੱਚ ਕੰਮ ਕਰਦੇ ਆ। ਹੁਣ ਇਹ ਸਪੇਸ ਸਟੇਸ਼ਨ ਕਿਹੋ ਜਿਹਾ ਜਿਹਾ ਹੈਗਾ, ਤਸਵੀਰਾਂ ਤੋਂ ਵੀ ਕੋਈ ਸਪਸ਼ਟ ਹੋਵੇਗਾ, ਪਰ ਇਹ ਤਿੰਨ ਸੌ ਛਪੰਜਾ ਫੁੱਟ ਲੰਮਾ ਹੈ। ਇਹਦੀ ਜਿਹੜੀ ਲੰਬਾਈ ਆ ਉਹ ਤਿਹੱਤਰ ਮੀਟਰ ਆ, ਚੌੜਾਈ ਇੱਕ ਸੌ ਨੌ ਮੀਟਰ ਆ, ਉਚਾਈ ਵੀਹ ਫੁੱਟ ਆ। ਅਸਲ ਦੇ ਵਿੱਚ ਤਾਂ ਇਹ ਕਿ ਸਪੇਸ ਦੇ ਵਿੱਚ ਨਾ ਜਿਹੜੇ ਇਹ ਸ਼ਬਦ ਨੇ ਲੰਬਾਈ, ਚੌੜਾਈ, ਉਚਾਈ, ਇਹ ਸਾਰੇ ਆਪਦੇ ਅਰਥ ਗਵਾ ਬਹਿੰਦੇ ਆ, ਕਿਉਂਕਿ ਇਹ ਚੌੜ ਧੌੜ ਤੇ ਉਗੜ ਦੁਗੜ ਜਿਹਾ।
ਜੇ ਆਪਾਂ ਵੇਖੀਏ ਕਿ ਅੰਦਰ ਸਪੇਸ ਕਿੰਨੀ ਆ, ਅੰਦਰ ਥਾਂ ਕਿੰਨੀ ਆ, ਤਾਂ ਇਹਦਾ ਜਿਹੜਾ ਆਇਤਨ ਆ ਉਹ ਪੰਦਰਾਂ ਹਜ਼ਾਰ ਪੰਜ ਸੌ ਸਤਵੰਜਾ ਕਿਊਬਿਕ ਮੀਟਰ ਹੈ। ਇਹ ਜਿਹੜਾ ਸਾਰਾ ਸਥਾਨ ਆ ਇਹ ਅੱਗੇ ਵੀ ਵੰਡਿਆ ਹੋਇਆ ਕਿ ਇੱਕ ਰਹਿਣ ਦਾ ਏਰੀਆ ਬਣਾਇਆ ਹੋਇਆ, ਇੱਕ ਪ੍ਰਯੋਗਸ਼ਾਲਾ ਬਣਾਈ ਵੀ ਹੈ, ਇੱਕ ਵਰਕਸ਼ਾਪ ਆ ਜਿੱਥੇ ਇੰਸਟਰੂਮੈਂਟ ਠੀਕ ਕੀਤੇ ਜਾਂਦੇ, ਇੱਕ ਡੌਕਿੰਗ ਏਰੀਆ ਕਿ ਜਿੱਥੋਂ ਜਿਹੜੇ ਧਰਤੀ ਤੋਂ ਪੁਲਾੜ ਵਾਹਨ ਜਾਂਦੇ ਆ ਉਹ ਜਿੱਥੇ ਜਾ ਕੇ ਰੁਕਦੇ ਆ, ਜਿੱਥੇ ਜਾ ਕੇ ਭਾਵ ਨਾਲ ਜੁੜਦੇ ਆ। ਤਾਂ ਏਅਰ ਲੌਕ ਏਰੀਆ ਵੀ ਹੈਗਾ ਕਿ ਜਿੱਥੇ ਬਾਹਰ ਤਾਂ ਆਕਸੀਜਨ ਹੈ ਨਹੀਂ, ਅੰਦਰ ਆਕਸੀਜਨ ਹੈਗੀ ਆ, ਤਾਂ ਉਹ ਜਿਹੜਾ ਹਵਾ ਹੈਗੀ ਆ ਉਸ ਥਾਂ ਨੂੰ ਵੀ ਵੰਡਿਆ ਹੋਇਆ। ਇਹਦੇ ਵਿੱਚ ਛੇ ਸਲੀਪਿੰਗ ਕੁਆਟਰ ਭਾਵ ਛੇ ਸੌਣ ਦੀਆਂ ਥਾਵਾਂ, ਦੋ ਬਾਥਰੂਮ ਆ, ਇੱਕ ਜਿਮ ਆ। ਮਨੁੱਖ ਦੇ ਬਣਾਏ ਇਸ ਜੰਗ ਪਲੰਗੇ ਦਾ ਨਾ ਭਾਰ ਕੋਈ ਪੰਤਾਲੀ ਕੁ ਹਜ਼ਾਰ ਕੁਇੰਟਲ। ਐਸ ਸਮੇਂ ਹੁਣ ਜਦੋਂ ਸੁਨੀਤਾ ਵਿਲੀਅਮ ਤੇ ਬੁੱਚ ਵਿਲਮੋਰ ਵੀ ਉੱਥੇ ਪਹੁੰਚ ਗਏ, ਸੱਤ ਜਾਣੇ ਆ ਉੱਥੇ, ਪੰਜ ਜਾਣੇ ਪਹਿਲਾਂ ਸੀਗੇ ਉੱਥੇ, ਜਿਉਂਦੇ ਰਹਿਣ ਜੋਗਾ ਜਿਹੜਾ ਖਾਣ ਗੋਚਰਾ ਹਜੇ ਹੈ, ਕੋਈ ਸਮੱਸਿਆ ਨਹੀਂ ਆ, ਕਿਉਂਕਿ ਧਰਤੀ ਤੋਂ ਖਾਣਾ ਲਿਜਾਣ ਵਾਲੇ, ਹੋਰ ਸਮਾਨ ਲਿਜਾਣ ਵਾਲੇ ਜਹਾਜ਼ ਤਾਂ ਉੱਥੇ, ਜਹਾਜ਼ ਨਾ ਕਹੀਏ, ਪੁਲਾੜ ਵਾਹਨ ਜਾਂਦੇ ਰਹਿੰਦੇ। ਹੁਣ ਉੱਥੇ ਸੰਕਟ ਕੀ ਆਇਆ ਵਾ? ਇੱਕ ਸੰਕਟ ਤੇ ਆਇਆ ਹੋਇਆ ਕਿ ਆਮ ਸੰਕਟ ਆ ਕਿ ਜਿਹੜੇ ਪੁਲਾੜ ਸਟੇਸ਼ਨ ਨੂੰ ਸੰਕਟ ਆ ਕਿ ਉੱਥੇ ਕਿਸੇ ਸੈਟੇਲਾਈਟ ਦੇ ਟੁੱਟਣ ਨਾਲ ਕੁਝ ਮਲਬਾ ਪੈਦਾ ਹੋ ਗਿਆ, ਇਸ ਕਿਸਮ ਦੇ ਡਰ, ਪਰ ਤਤਕਾਲ ਕੋਈ ਖਤਰਾ ਨਹੀਂ ਗਾ। ਪਰ ਪੁਲਾੜ ਯਾਤਰੀਆਂ ਨੂੰ ਸਮੱਸਿਆਵਾਂ ਜਿਹੜੀਆਂ ਹੈਗੀਆਂ, ਉਹ ਵੱਡੀ ਸਮੱਸਿਆ ਇਹ ਆ ਕਿ ਸਟਾਰਲਾਈਨਰ ਜਿਹੜਾ ਪੁਲਾੜ ਯਾਨ ਉਹਨਾਂ ਨੂੰ ਲੈ ਕੇ ਗਿਆ, ਉਹ ਤਾਂ ਉੱਥੇ ਜਾ ਕੇ ਕਹਿ ਲਓ ਕਿ ਖਰਾਬ ਹੋ ਗਿਆ, ਪਤਾ ਲੱਗ ਗਿਆ ਕਿ ਉਹ ਖਰਾਬ ਆ। ਹੁਣ ਵਾਪਸ ਲਿਆਉਣਾ ਜਿਹੜਾ ਉਹ ਥੋੜਾ ਜਿਹਾ ਖਤਰੇ ਵਾਲੀ ਗੱਲ ਲੱਗਦੀ ਹੈ ਕਿ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ ਜਾਂ ਨਾ, ਵਾਪਸ ਆ ਸਕਣਗੇ ਠੀਕ ਠਾਕ ਕਿ ਨਹੀਂ। ਇਸ ਕਰਕੇ ਨਾ ਉਹਨਾਂ ਦੀ ਵਾਪਸੀ ਦੇ ਵਿੱਚ ਦੇਰੀ ਕੀਤੀ ਜਾ ਰਹੀ। ਹੁਣ ਕਿਉਂਕਿ ਸਾਡੇ ਕੋਲ ਇਹ ਆ ਕਿ ਬਦਕਿਸਮਤੀ ਨਾਲ ਪੁਲਾੜ 'ਚ ਕੁਝ ਘਟਨਾਵਾਂ ਹੋਈਆਂ ਜਿਹਦੇ ਨਾਲ ਬੰਦੇ ਮਰੇ। ਸਤਾਹਠ ਦੇ ਵਿੱਚ ਘਟਨਾ ਹੋਈ ਅਪੋਲੋ ਨਾਲ, ਹਜੇ ਥੱਲਿਓਂ ਪ੍ਰੀਖਣ ਹੀ ਕਰ ਰਹੇ ਸੀਗੇ ਕਿ ਤਿੰਨ ਪੁਲਾੜ ਯਾਤਰੀ ਜਿਹੜੇ ਹੈਗੇ ਆ ਉਹ ਮਾਰੇ ਗਏ ਸੀਗੇ, ਗਸ ਗ੍ਰਿਸਨ, ਐਡ ਵਾਈਟ ਤੇ ਰੋਜ਼ਰ ਚੈਫੀ। ਐਵੇਂ ਫਿਰ ਸੋਯੂਜ਼ ਨਾਲ ਹਾਦਸਾ ਵਾਪਰਿਆ ਇਕਹੱਤਰ 'ਚ, ਵਾਪਸ ਆ ਰਹੇ ਸੀ ਧਰਤੀ ਤੇ, ਤੇ ਜਾਰਜੀ ਡੋਬਰੋਵਸਕੀ ਤੇ ਵਿਕਟਰ ਪੈਤੋਸੇਵ ਤੇ ਵੈਲੈਂਟਾਈਨ ਵੋਲਕੋਵ ਦੀ ਮੌਤ ਹੋ ਗਈ ਸੀ। ਫਿਰ ਐਵੇਂ ਚੈਲੰਜਰ ਹਜੇ ਲਾਂਚ ਹੀ ਕੀਤਾ ਜਾ ਰਿਹਾ ਸੀਗਾ ਉੱਨੀ ਸੌ ਛਿਆਸੀ ਚ, ਤਿਹੱਤਰ ਸੈਕਿੰਡ ਬਾਅਦ ਹੀ ਧਮਾਕਾ ਹੋ ਗਿਆ, ਸੱਤ ਪੁਲਾੜ ਯਾਤਰੀ ਇਕੱਠੇ ਹੀ ਮਾਰੇ ਗਏ ਸੀ।
ਐਵੇਂ ਜਦੋਂ ਕੋਲੰਬੀਆ ਦੋ ਹਜ਼ਾਰ ਤਿੰਨ ਦੇ ਵਿੱਚ ਆ ਰਹੀ ਸੀਗੀ ਤਾਂ ਖਰਾਬ ਹੀਟ ਸ਼ੀਟ ਕਾਰਨ, ਤੁਹਾਨੂੰ ਪਤਾ ਕਿ ਜਿਹੜੀਆਂ ਬਾਹਰ ਗਰਮੀ ਅੰਦਰ ਨਾ ਜਾਵੇ ਇਸ ਕਰਕੇ ਸ਼ੀਲਡਾਂ ਲਾਈਆਂ ਹੁੰਦੀਆਂ, ਉਹ ਜਦੋਂ ਧਰਤੀ ਦੇ ਉੱਤੇ ਵਾਪਸ ਆ ਰਹੇ ਸੀਗੇ ਵਾਯੂਮੰਡਲ ਵਿੱਚ, ਜਿਹਨੂੰ ਕਹਿੰਦੇ ਆ ਰੀ ਐਂਟਰੀ ਲੈ ਰਹੇ ਸੀ, ਮੁੜ ਪ੍ਰਵੇਸ਼ ਕਰ ਰਹੇ ਸੀਗੇ, ਦੁਬਾਰਾ ਧਰਤੀ ਤੇ ਆ ਰਹੇ ਸੀ, ਉਤਰ ਰਹੇ ਸੀ, ਤਾਂ ਸੱਤ ਪੁਲਾੜ ਯਾਤਰੀ ਮਾਰੇ ਗਏ ਸੀ। ਰਿਕ ਪੱਤੀ ਮਾਰਿਆ ਗਿਆ ਸੀ, William C McCool, Michael P Anderson, Alan Rayman, David M Brown, Laurel B Clark Clark ਤੇ ਨਾਲ ਮਾਰੀ ਗਈ ਸੀ ਕਲਪਨਾ ਚਾਵਲਾ। ਕਲਪਨਾ ਚਾਵਲਾ ਉਹ ਵੀ ਭਾਰਤੀ ਮੂਲ ਦੀ ਆਸਟਰੋਨਾਟ ਸੀ। ਵੇਖੋ, ਇੱਕ ਗੱਲ ਮੈਨੂੰ ਬੜੀ ਅਜੀਬ ਲੱਗਦੀ ਆ ਕਿ ਜਿਹੜੀਆਂ ਭਾਰਤ ਦੀਆਂ ਕੁੜੀਆਂ ਉਹ ਬੜੇ ਮੈਡਲ ਜਿੱਤਦੀਆਂ, ਚਾਹੇ ਉਹ ਫੋਗਾਟ ਭੈਣਾਂ ਹੋਣ, ਚਾਹੇ ਪੀਟੀ ਊਸ਼ਾ ਹੋਵੇ, ਤਾਂ ਚਾਹੇ ਉਹ ਭੰਕਰ ਹੋਵੇ। ਮੈਂ ਕਹਿੰਦਾ ਕਿ ਆਸਟਰੋਨਾਟਸ ਵੀ, ਚਾਹੇ ਕਲਪਨਾ ਚਾਵਲਾ ਹੋਵੇ ਚਾਹੇ ਸੁਨੀਤਾ ਵਿਲੀਅਮ ਹੋਣ, ਔਰਤਾਂ ਔਰਤਾਂ ਬਹੁਤ ਅੱਗੇ ਜਾ ਰਹੀਆਂ। ਵਿਕੀਪੀਡੀਆ ਦੀ ਜਾਣਕਾਰੀ ਅਨੁਸਾਰ ਨਵੰਬਰ ਤੇਈ ਤੱਕ, ਦੋ ਹਜ਼ਾਰ ਤੇਈ ਤੱਕ ਛੇ ਸੌ ਛਿਹੱਤਰ ਵਿਅਕਤੀ ਆ ਜਿਹੜੇ ਉਹ ਪੁਲਾੜ 'ਚ ਗਏ ਆ। ਪੁਲਾੜ ਭਾਵ ਇਹ ਕਿ ਜਿੱਥੇ ਧਰਤੀ ਦਾ ਵਾਯੂਮੰਡਲ ਖਤਮ ਹੋ ਜਾਂਦਾ, ਛੇ ਸੌ ਛਿਹੱਤਰ ਬੰਦੇ ਉੱਪਰ ਗਏ ਆ ਸਪੇਸ ਵਿੱਚ। ਉਹਨਾਂ ਚੋਂ ਉੱਨੀ ਮਾਰੇ ਗਏ। ਦੁੱਖ ਵਾਲੀ ਗੱਲ ਆ। ਇਹ ਦੋ ਪੁਆਇੰਟ ਅੱਠ ਪ੍ਰਤੀਸ਼ਤ ਬਣਦਾ ਹੈ। ਇਹ ਤੇ ਧਰਤੀ ਤੇ ਤਜਰਬੇ ਕਰਦੇ ਇੱਕ ਸੌ ਅਠਾਸੀ ਬੰਦੇ ਮਾਰੇ ਗਏ। ਭਾਵ ਇਹ ਕਿ ਜਦੋਂ ਸਪੇਸ ਤੇ ਉੱਤੇ ਕੋਈ ਸ਼ਟਲ ਭੇਜਣੀ ਹੁੰਦੀ ਆ, ਕੋਈ ਜਹਾਜ਼ ਭੇਜਣਾ ਹੁੰਦਾ, ਤੇ ਜਿਹੜਾ ਥੱਲੇ ਤਜਰਬੇ ਕਰਦੇ ਆ ਥੱਲੇ ਹੀ ਅੱਗ ਲੱਗ ਜਾਣੀ, ਰਾਕਟ ਜਲ ਜਾਣਾ, ਕੋਈ ਇਹੀ ਘਟਨਾ ਵਾਪਰ ਜਾਂਦੀ, ਕਦੇ ਸਟੇਸ਼ਨ ਸੜ ਜਾਣਾ। ਅਹ ਕਮਾਲ ਦੀ ਗੱਲ ਜਿਹੜੀ ਹੈਗੀ ਆ ਉਹ ਇਹ ਆ ਕਿ ਇਹ ਜਿਹੜੀਆਂ ਘਟਨਾਵਾਂ ਵਾਪਰਦੀਆਂ ਇਹ ਸਾਨੂੰ ਦਿਲ ਦਹਿਲਾ ਦਿੰਦੀਆਂ, ਪਰ ਫਿਰ ਵੀ ਜਿਹੜੇ ਜਾਂਬਾਜ਼ ਸਾਡੇ ਵਿਗਿਆਨੀ ਆ ਉਹ ਨਿਰੰਤਰ ਇਸ ਕੰਮ ਲਈ ਲੱਗੇ ਹੀ ਰਹਿੰਦੇ ਆ, ਆਪਣੀ ਜਾਨ ਜੋਖਮ ਚ ਪਾਉਂਦੇ ਆ। ਆ ਜਾਨ ਜੋਖਮ ਚ ਜਿਹੜਾ ਪਾਉਣ ਵਾਲਾ ਕੰਮ ਆ, ਇਹ ਧੂਣੀਆਂ ਤਪਾਉਣ ਵਾਲੇ ਸਾਧ ਨਹੀਂ ਕਰਦੇ। ਇਹ ਕਰਦਾ ਕੰਮ ਕੌਣ ਆ ਕਿ ਅੱਗ ਦੇ ਵਿੱਚ ਸੜ ਕੇ ਵੀ ਕੌਣ ਪ੍ਰਯੋਗ ਕਰਦਾ, ਇਹ ਸਾਡੇ ਪੁਲਾੜ ਯਾਤਰੀ ਕਰਦੇ ਆ। ਹੁਣ ਗੱਲ ਇਹ ਆ ਕਿ ਸਪੇਸ ਸਟੇਸ਼ਨ ਦੇ ਵਿੱਚ ਉਹ ਚਲੇ ਤਾਂ ਗਏ ਉੱਥੇ, ਪਰ ਰੁਕਣਗੇ ਕਿੰਨੀ ਦੇਰ? ਹੁਣ ਰਹਿ ਤਾਂ ਰਹੇ ਆ ਜਿਹੜੇ ਉੱਥੇ ਪਹਿਲਾਂ ਹੀ ਬੰਦੇ ਮੌਜੂਦ ਸੀਗੇ, ਜਿਹਨੂੰ ਕਹਿੰਦੇ ਆ ਕਿ ਮੁਹਿੰਮ ਇਕਹੱਤਰ ਦੇ ਜਿਹੜੇ ਉੱਥੇ ਪੰਜ ਬੰਦੇ ਸੀਗੇ, ਇਹਨਾਂ ਨੇ ਤਾਂ ਦਸਾਂ ਦਿਨਾਂ ਤੋਂ ਵੀ ਘੱਟ ਸਮੇਂ 'ਚ ਮੁੜ ਆਉਣਾ ਸੀਗਾ। ਹੁਣ ਉੱਥੇ ਜਿਹੜੇ ਪਹਿਲਾਂ ਰਹਿ ਰਹੇ ਬੰਦੇ, ਸੁਨੀਤਾ ਤੋਂ ਇਲਾਵਾ ਤੇ ਬੁੱਚ ਵਿਲਮੋਰ ਤੋਂ ਇਲਾਵਾ, ਉਹ ਆਂਦਰੀਏ ਫੇਡੇਯਾਵ ਰੂਸ ਦਾ, ਸਰਗੇਈ ਕੋਰਸੋਕੋਵ ਵੀ ਰੂਸ ਦਾ, ਤੇ ਜੈਸਮੀਨ ਮੋਗਬੇਲੀ ਅਮਰੀਕਾ ਦੀ ਆ, ਤੇ ਕੌਨਸਟੈਨਵ ਬੋਰਸੇਵ ਰੂਸ ਦਾ, ਲਾਰਲ ਓਹਾਰਾ ਜਿਹੜਾ ਅਮਰੀਕਾ ਦੇ। ਇਹ ਬੰਦੇ ਉੱਥੇ ਪਹਿਲਾਂ ਵੀ ਸੀਗੇ, ਹੁਣ ਸੱਤ ਬੰਦੇ ਹੋ ਗਏ ਉੱਥੇ। ਆ ਤੁਰੰਤ ਕੋਈ ਖਤਰਾ ਨਹੀਂ, ਲੋੜੀਂਦੀ ਸਪਲਾਈ ਹੈਗੀ ਆ ਖਾਣ ਪੀਣ ਦੀ ਵੀ, ਪਰ ਜੇ ਹੁਣ ਵਾਪਸੀ ਕਿਵੇਂ ਕਰਾਈ ਜਾਵੇ, ਵਾਪਸੀ ਵੱਡੀ ਚੀਜ਼ ਤੇ ਗੜਬੜੀ ਦਾ ਖਤਰਾ ਹੈਗਾ, ਤੇ ਇਸ ਲਈ ਹੁਣ ਕੀਤਾ ਕੀ ਜਾਵੇ?
ਦੇਖੋ, ਇੱਕ ਤਾਂ ਜਿਹੜਾ ਖਬਰਾਂ ਆਉਂਦੀਆਂ ਵਾਰ-ਵਾਰ ਕਿ ਸੁਨੀਤਾ ਦੀ ਸਿਹਤ ਬਾਰੇ, ਮੈਂ ਸਮਝਦਾ ਕਿ ਇਹ ਸਮੱਸਿਆਵਾਂ ਤਾਂ ਸਾਰੇ ਹੀ ਪੁਲਾੜ ਯਾਤਰੀਆਂ ਨੂੰ ਆਉਂਦੀਆਂ, ਕਿਉਂਕਿ ਘੱਟ ਗੁਰੂਤਾ 'ਚ ਜਾਂ ਜ਼ੀਰੋ ਗੁਰੂਤਾ 'ਚ ਰਹਿਣਾ ਪੈਂਦਾ। ਇਸ ਕਰਕੇ ਵਾਯੂਮੰਡਲ ਦਾ ਦਬਾਅ ਵੀ ਉੱਥੇ ਵੱਖਰਾ ਹੁੰਦਾ। ਇਹਦੇ ਨਾਲ ਕੀ ਹੁੰਦਾ ਕਿ ਜਿਹੜਾ ਤੁਹਾਡੀ ਰਕਤਚਾਪ ਦੀ ਸਮੱਸਿਆ ਆਉਂਦੀ ਆ, ਤੁਹਾਡੇ ਗੱਟ ਦੀ ਸਮੱਸਿਆ ਆਉਂਦੀ ਆ, ਇਹ ਸਮੱਸਿਆਵਾਂ ਤਾਂ ਆਉਂਦੀਆਂ ਹੀ ਆਉਂਦੀਆਂ। ਲੰਮਾ ਸਮਾਂ ਰਹਿਣ ਨਾਲ ਹੱਡੀਆਂ ਦੀ ਸਮੱਸਿਆ ਆਉਂਦੀ ਆ, ਏਅਰ ਪ੍ਰੈਸ਼ਰ ਬਦਲ ਜਾਂਦਾ, ਅੱਖਾਂ ਦੀ ਸਮੱਸਿਆ ਆਉਂਦੀ ਆ ਕਿ ਅੰਦਰ ਏਅਰ ਪ੍ਰੈਸ਼ਰ ਹੋਰ ਹੁੰਦਾ, ਬਾਹਰ ਏਅਰ ਪ੍ਰੈਸ਼ਰ ਹੋਰ ਹੁੰਦਾ। ਪਰ ਹੁਣ ਮਸਲਾ ਇਹ ਕਿ ਵਾਪਸ ਕਿਵੇਂ ਆਇਆ ਜਾਵੇ। ਤੇ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਵਾਪਸ ਆਉਣ ਦੇ ਦੋ ਹੀ ਤਰੀਕੇ ਆ ਕਿ ਜਾਂ ਤਾਂ ਸਪੇਸ ਕਰਾਫਟ ਨੂੰ ਉੱਥੇ ਹੀ ਠੀਕ ਕੀਤਾ ਜਾਵੇ। ਹੁਣ ਉੱਪਰ ਕਿਵੇਂ ਠੀਕ ਕੀਤਾ ਜਾਵੇ, ਸਾਧਨ ਵੀ ਸੀਮਤ ਨੇ। ਦੂਸਰਾ ਗੱਲ ਇਹ ਕਿ ਹੁਣ ਉਹ ਦੁਬਾਰਾ ਉਡਾਇਆ ਨਹੀਂ ਜਾ ਸਕਦਾ। ਜੇ ਉਹਨੂੰ ਦੁਬਾਰਾ ਉਡਾਇਆ ਜਾਊ ਤਾਂ ਉਹਦਾ ਈਂਧਨ ਖਤਮ ਹੋ ਜਾਊਗਾ, ਉਹਦਾ ਬਾਲਣ ਖਤਮ ਹੋ ਜਾਊਗਾ। ਇਸ ਕਰਕੇ ਕੰਪਿਊਟਰ ਦੀਆਂ ਗਿਣਤੀਆਂ ਮਿਣਤੀਆਂ ਤੇ ਨਿਰਭਰ ਰਹਿਣਾ ਪਊਗਾ, ਪਰ ਉਹ ਰਿਸਕੀ ਜਾਪ ਰਿਹਾ। ਦੂਸਰਾ ਤਰੀਕਾ ਇਹ ਆ ਕਿ ਸਪੇਸ ਐਕਸ ਡਰੈਗਨ ਰਾਹੀਂ ਵਾਪਸ ਆਇਆ ਜਾਵੇ। ਇਹ ਜਿਹੜਾ ਹੈਗਾ ਕਿ ਇੱਕ ਜਹਾਜ਼ ਨੇ ਜਾਣਾ ਹੈ, ਐਲਨ ਮਸਕ ਦੀ ਕੰਪਨੀ ਨੇ ਜਹਾਜ਼ ਨੇ ਜਾਣਾ ਹੈ ਉੱਥੇ ਕੁਝ ਯਾਤਰੀਆਂ ਨੂੰ ਲੈ ਕੇ, ਕਿ ਉਹ ਜਿਹੜੇ ਯਾਤਰੀਆਂ ਨੂੰ ਲੈ ਕੇ ਜਾਣਾ ਹੈਗਾ ਉਹ ਦੋ ਸੀਟਾਂ ਖਾਲੀ ਰੱਖ ਲੈਣ ਤੇ ਉਹ ਬੰਦਿਆਂ ਨੂੰ ਵਾਪਸ ਲੈ ਆਉਣ। ਇਸ ਬਾਰੇ ਖੈਰ ਫੈਸਲਾ ਤਾਂ ਨਾਸਾ ਨੇ ਲੈਣਾ, ਪਰ ਮੈਂ ਫਿਰ ਵੀ ਕੁਝ ਪਹਿਲੂ ਤੁਹਾਡੇ ਨਾਲ ਵਿਚਾਰਨੇ ਚਾਹੁੰਦਾ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਇੰਡੀਆ ਦੇ ਵਿੱਚ ਵੀ ਬਹੁਤ ਜ਼ੋਰ ਪੈਂਦਾ ਅੱਜ ਕੱਲ੍ਹ ਕਿ ਪ੍ਰਾਈਵੇਟ ਪਬਲਿਕ ਜਿਹੜੀ ਪਾਰਟੀਸਪੇਸ਼ਨ ਹੋਣੀ ਚਾਹੀਦੀ। ਕਿਉਂ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਕਰਨੀ ਚਾਹੀਦੀ? ਕਿ ਇਹਦੇ ਨਾਲ ਖਰਚਾ ਘਟਦਾ। ਕਿਹਦਾ? ਸਰਕਾਰ ਦਾ ਖਰਚਾ ਘਟਦਾ। ਤੇ ਦੂਸਰਾ ਕਹਿੰਦੇ ਕੀ ਆ ਕਿ ਇਹਦੇ ਨਾਲ ਕੰਪੀਟੀਸ਼ਨ ਹੁੰਦਾ, ਸੁਰੱਖਿਆ ਵੱਧਦੀ ਆ। ਅਸਲ ਗੱਲ ਕੀ ਹੈਗੀ ਆ ਕਿ ਪਹਿਲਾਂ ਜਦੋਂ ਸਰਕਾਰਾਂ ਪੈਸੇ ਖਰਚਦੀਆਂ ਸੀ ਨਾ, ਤਾਂ ਉਹਨਾਂ ਦਾ ਮੰਤਵ ਭਾਵਾਂ ਸ਼ੁੱਧ ਖੋਜ ਤੱਕ ਸੀਮਿਤ ਨਹੀਂ ਸੀ, ਉਹਨਾਂ ਦੀਆਂ ਮਿਲਟਰੀ ਲੋੜਾਂ ਵੀ ਸੀ, ਆਪਣੇ ਦੇਸ਼ ਦਾ ਗੌਰਵ ਸਥਾਪਿਤ ਕਰਨਾ ਵੀ ਸੀ, ਪਰ ਉਹ ਵਪਾਰਕ ਨਹੀਂ ਸੀਗਾ, ਮੁਨਾਫਾ ਆਧਾਰਿਤ ਨਹੀਂ ਸੀਗਾ। ਇਸ ਕਾਰਨ ਕਰਕੇ ਮਨੁੱਖੀ ਜ਼ਿੰਦਗੀ ਦੀ ਬਹੁਤ ਕੀਮਤ ਹੁੰਦੀ ਸੀ। ਪਰ ਜਦੋਂ ਇਹ ਵੇਖਿਆ ਕਿ ਇਸ ਵਿੱਚ ਤਾਂ ਵਪਾਰ ਚੋਂ ਪੈਸਾ ਕਮਾਇਆ ਜਾ ਸਕਦਾ ਹੈ, ਕਿਵੇਂ ਪੈਸਾ ਕਮਾਇਆ ਜਾ ਸਕਦਾ ਹੈ ਕਿ ਧਰਤੀ ਦੇ ਉੱਤੋਂ ਲੋਕਾਂ ਨੂੰ ਉੱਪਰ ਲਿਜਾਇਆ ਜਾ ਸਕਦਾ ਹੈ, ਕਾਹਦੇ ਲਈ? ਸਿਰਫ ਸੈਰ ਸਪਾਟੇ ਲਈ। ਉੱਪਰ ਲਿਜਾਇਆ ਜਾ ਸਕਦਾ ਕਾਹਦੇ ਲਈ? ਸੈਰ ਸਪਾਟੇ ਤੋਂ ਇਲਾਵਾ ਉੱਪਰ ਉਪਗ੍ਰਹਿ ਛੱਡ ਕੇ ਆਂਦੇ ਜਾ ਸਕਦੇ ਆ, ਜਿਹਦੇ ਨਾਲ ਸਾਡਾ ਟੈਲੀਫੋਨ, ਸੈਟੇਲਾਈਟ ਚੱਲਦਾ ਹੈ, ਕੰਪਿਊਟਰ, ਇੰਟਰਨੈਟ ਚੱਲਦੇ ਆ, ਇਹ ਜਿਹੀਆਂ ਚੀਜ਼ਾਂ ਲਈ। ਜਦੋਂ ਦੀਆਂ ਵਪਾਰਕ ਮੰਤਵ ਹੋ ਗਿਆ ਤਾਂ ਉਦੋਂ ਫਿਰ ਕਿਹਾ ਗਿਆ ਕਿ ਉੱਪਰ ਬੰਦੇ ਭੇਜਣਾ, ਲਿਆਉਣੇ, ਇਹਨੂੰ ਵਪਾਰਕ ਮੁਨਾਫਾ ਜਿਹੜਾ ਉਹਦੇ ਲਈ ਫਿਰ ਪ੍ਰਾਈਵੇਟ ਪਲੇਅਰ ਅੱਗੇ ਆ ਗਏ। ਨਾਸਾ ਨੇ ਜਦੋਂ ਇਸ ਨੂੰ ਪ੍ਰਾਈਵੇਟ ਭਾਈਵਾਲਾਂ ਨਾਲ ਸਾਂਝਾ ਕੀਤਾ ਤਾਂ ਇਹਦਾ ਮੰਤਵ ਸਰਕਾਰੀ ਖਰਚਾ ਘੱਟ ਕਰਨਾ ਹੀ ਨਹੀਂ, ਵੱਡੀਆਂ ਕਾਰਪੋਰੇਟ ਕੰਪਨੀਆਂ ਨੂੰ ਪੈਸਾ ਕਮਾਉਣ ਲਈ ਰਾਹ ਦੇਣਾ ਸੀਗਾ।
ਤਾਂ ਇਹ ਜਿਹੜਾ ਰਾਹ ਦੇਣਾ, ਇਹਦੇ ਵਿੱਚ ਜਿਹੜੀਆਂ ਵੱਡੀਆਂ ਧੜਵੈਲ ਕੰਪਨੀਆਂ ਜਿਵੇਂ ਬੋਇੰਗ ਆ ਜਾਂ ਸਪੇਸ ਐਕਸ ਆ, ਅਸਲ ਦੇ ਵਿੱਚ ਕੀ ਹੈਗਾ, ਚਾਹੇ ਐਲਨ ਮਸਕ ਹੋਵੇ ਤੇ ਚਾਹੇ ਬੋਇੰਗ ਵਾਲੇ ਹੋਣ, ਉਹਨਾਂ ਕੋਲ ਕਰੋੜਾਂ ਰੁਪਈਆ, ਅਰਬਾਂ ਰੁਪਈਆ ਹੈ ਤੇ ਅਰਬਾਂ ਹੀ ਉਹ ਹੋਰ ਕਮਾਉਣਗੇ ਇਸ ਪ੍ਰੋਜੈਕਟ ਚੋਂ। ਇਹਦੇ ਲਈ ਉਹ ਆਪਣੇ ਕੰਮ ਦੀ ਵੱਧ ਤੋਂ ਵੱਧ ਮਸ਼ਹੂਰੀ ਕਰਦੇ ਆ, ਘੱਟ ਤੋਂ ਘੱਟ ਖਰਚਾ ਕਰਦੇ ਆ ਤੇ ਵੱਧ ਤੋਂ ਵੱਧ ਲਾਭ ਕਮਾਉਣਾ ਚਾਹੁੰਦੇ ਆ। ਹਰ ਕਾਰਪੋਰੇਟ ਦਾ ਇਹੀ ਮੰਤਵ ਹੁੰਦਾ। ਪਰ ਇਹਦੇ ਨਾਲ ਹੁੰਦਾ ਕੀ ਆ ਕਿ ਮਨੁੱਖੀ ਸੁਰੱਖਿਆ ਦੂਜੇ ਦਰਜੇ ਤੇ ਚਲੀ ਜਾਂਦੀ ਹੈ। ਮੈਂ ਸਮਝਦਾ ਕਿ ਸੁਨੀਤਾ ਵਿਲੀਅਮ ਵਾਲਾ ਜਿਹੜਾ ਇਹ ਜਹਾਜ਼ ਸੀਗਾ, ਇਹ ਜਿਹੜਾ ਏਅਰਕ੍ਰਾਫਟ ਸੀਗਾ, ਜਿਹੜਾ ਇਹ ਪੁਲਾੜ ਯਾਨ ਸੀਗਾ, ਇਸ ਦੀ ਜਦੋਂ ਟੈਸਟ ਡਰਾਈਵ ਦੇ ਵਿੱਚ ਇਹ ਪਾਸ ਹੀ ਨਹੀਂ ਹੋਇਆ, ਹੀਲੀਅਮ ਤੇ ਇਹਦੀ ਵਾਰ-ਵਾਰ ਲੀਕ ਹੁੰਦੀ ਰਹੀ ਸੀ, ਇਸ ਦੇ ਬਾਵਜੂਦ ਵੀ ਇਹਨਾਂ ਨੂੰ ਚੜ੍ਹਾ ਦਿੱਤਾ। ਕਾਰਨ ਕਿ ਬਹੁਤੇ ਪੈਸੇ ਨਹੀਂ ਖਰਚਣਾ ਚਾਹੁੰਦੇ। ਹੁਣ ਵੀ ਨਹੀਂ ਤਾਂ ਗੱਲ ਇਹ ਕਿ ਜਿਹੜਾ ਸਪੇਸ ਐਕਸ ਡਰੈਗਨ ਨੇ ਜਾਣਾ ਹੈਗਾ, ਉਹਦੇ ਰਾਹੀਂ ਮੈਂ ਕਿ ਬੰਦੇ ਤਾਰ ਲਏ ਜਾਣ, ਪਰ ਉਹਦੇ ਲਈ ਤਾਂ ਉਹ ਉਹ ਵੀ ਤਾਂ ਭਾਈ ਬਰਾਬਰ ਦੇ ਪ੍ਰਾਈਵੇਟ ਭਾਈਵਾਲ ਆ ਨਾ, ਪੈਸੇ ਮੰਗਣਗੇ। ਇਸ ਕਰਕੇ ਇਹ ਕਿ ਜੇ ਇਹਦੇ ਤੇ ਹੀ ਮਜਬੂਰ ਕੀਤਾ ਜਾਂਦਾ ਕਿ ਇਸੇ ਤੇ ਹੀ ਵਾਪਸ ਆਓ ਤਾਂ ਖਤਰਾ ਖੜਾ, ਕਿਉਂਕਿ ਧਰਤੀ ਤੇ ਤਾਂ ਉਹਦਾ ਪ੍ਰੀਖਣ ਹੋਇਆ ਨਹੀਂਗਾ, ਬਿਨਾਂ ਮਨੁੱਖ ਬਿਠਾਏ ਵਿੱਚ ਤਾਂ ਉਹਦਾ ਦੁਬਾਰਾ ਹੁਣ ਪ੍ਰੀਖਣ ਹੋ ਨਹੀਂ ਸਕਦਾ ਕਿਉਂਕਿ ਉਹ ਤਾਂ ਉੱਪਰ ਹੈਗਾ। ਤਾਂ ਇਸ ਸਥਿਤੀ ਦੇ ਵਿੱਚ ਇਹ ਲਾਲਚ ਬਹੁਤ ਵੱਡੀ ਚੀਜ਼ ਹੈ। ਮੈਂ ਸਮਝਦਾ ਕਿ ਸਿਆਸਤਦਾਨ ਦੁਨੀਆ ਭਰ ਦੇ ਇੱਕੋ ਜਿਹੇ ਹੁੰਦੇ ਆ। ਜਿਹੜੇ ਹੁਣ ਅੱਜ ਕੱਲ੍ਹ ਉੱਥੇ ਕੀ ਹੈ ਕਿ ਅਮਰੀਕਾ ਦੇ ਵਿੱਚ ਇਲੈਕਸ਼ਨ ਹੋ ਰਹੇ ਆ, ਇਲੈਕਸ਼ਨ ਹੋ ਰਹੇ ਆ ਤੇ ਜਿਹੜੀ ਨਾਸਾ ਹੈ ਉਹ ਸਿੱਧੇ ਤੌਰ ਤੇ ਤਾਂ ਨਹੀਂ, ਪਰ ਜਿਹੜੀ ਅਮਰੀਕਾ ਦੀ ਸਪੇਸ ਏਜੰਸੀ ਹੈਗੀ ਆ, ਜਿਹੜਾ ਸਪੇਸ ਮੰਤਰਾਲਾ ਹੈ, ਉਹਦੇ ਅਧੀਨ ਤਾਂ ਉਹ ਕੰਮ ਕਰਦਾ ਹੀ ਹੈ। ਤੇ ਜਿਹੜਾ ਹੈਗੀ ਆ ਉਹਦੀ ਜਿਹੜੀ ਚੇਅਰਪਰਸਨ ਸੀ ਉਹ ਹੁਣ ਜਿਹਨੇ ਰਾਸ਼ਟਰਪਤੀ ਬਣਨਾ, ਉਹ ਕਮਲਾ ਹੈਰਿਸ। ਕਮਲਾ ਹੈਰਿਸ ਨਹੀਂ ਚਾਹੁੰਦੀ ਕਿ ਇਹਨਾਂ ਦਿਨਾਂ ਦੇ ਵਿੱਚ ਇਹ ਇਹ ਕੁਛ ਅਖਬਾਰਾਂ ਦੀਆਂ ਰਿਪੋਰਟਾਂ ਹੈ ਕਿ ਉਹ ਨਹੀਂ ਚਾਹੁੰਦੀ, ਦਾ ਹਿੱਲ ਦੀ ਰਿਪੋਰਟ ਹੈ, ਇਹ ਨਹੀਂ ਚਾਹੁੰਦੇ ਕਿ ਇਹਨਾਂ ਦਿਨਾਂ ਦੇ ਵਿੱਚ ਵਾਪਸ ਆਵੇ, ਕਿ ਮੰਨ ਲਓ ਵਾਪਸ ਆਉਂਦੇ ਆ, ਕੋਈ ਹਾਦਸਾ ਵਾਪਰ ਜਾਂਦਾ, ਮਨੁੱਖੀ ਜਾਨ ਚਲੀ ਜਾਂਦੀ ਹੈ, ਤਾਂ ਉਹਦੇ ਨਾਲ ਕੀ ਆ ਕਿ ਉਹਨਾਂ ਦੀ ਸਰਕਾਰ ਤੇ ਇੱਕ ਬੁਰਾ ਧੱਬਾ ਤਾਂ ਨਹੀਂ ਲੱਗੂਗਾ। ਇਸ ਕਾਰਨ ਕਰਕੇ ਉਹ ਟਾਲਣਾ ਚਾਹੁੰਦੇ ਆ ਕਿ ਪਹਿਲਾਂ ਚੋਣਾਂ ਹੋ ਜਾਣ ਫੇਰ ਲਾਹ ਲਾਂਗੇ। ਪਰ ਉੱਪਰ ਬੈਠਾ ਬੰਦਾ ਦੁਖੀ ਕਿੰਨਾ ਇਹ ਕਿ ਜਾਂ ਉਹਦੀ ਜਾਨ ਨੂੰ ਕਿੰਨਾ ਖਤਰਾ ਹੈ, ਇਸ ਗੱਲ ਨੂੰ ਪਾਸੇ ਰੱਖ ਲਿਆ ਜਾਂਦਾ ਹੈਗਾ। ਮੈਂ ਸਮਝਦਾ ਕਿ ਮਨੁੱਖ ਹਮੇਸ਼ਾ ਹੀ ਪ੍ਰਕਿਰਤੀ ਦੇ ਵਿਰੁੱਧ ਹੀ ਨਹੀਂ, ਪ੍ਰਕਿਰਤੀ ਦੇ ਨਾਲ ਚੱਲ ਕੇ ਵੀ ਨਵੀਆਂ ਖੋਜਾਂ ਕਰਦਾ ਰਹਿੰਦਾ, ਆਪਣਾ ਜੀਵਨ ਪੱਧਰ ਉੱਪਰ ਚੁੱਕਦਾ ਰਹਿੰਦਾ, ਨਵੀਆਂ ਨਵੀਆਂ ਧਰਤੀਆਂ, ਨਵੇਂ ਨਵੇਂ ਰੰਗ, ਨਵੇਂ ਨਵੇਂ ਜਿਹੜੇ ਕਹਿ ਸਕਦਾ ਪਲਾਟ ਦੇ ਵਿੱਚ ਇਲਾਕੇ ਖੋਜਦਾ ਰਹਿੰਦਾ। ਇਹ ਉਹਦੀ ਖੋਜ ਅਮੁੱਕ ਆ ਇਹਦੇ ਲਈ ਵਿਗਿਆਨੀਆਂ ਦੇ ਨਾਲ। ਪਰ ਇਹਦੇ ਨਾਲ ਸਾਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਮਨੁੱਖੀ ਜੀਵਨ ਤੋਂ ਵੱਧ ਕੁਝ ਵੀ ਕੀਮਤੀ ਨਹੀਂ ਆ, ਉਹ ਦਾਅ ਤੇ ਨਹੀਂ ਲਾਇਆ ਜਾ ਸਕਦਾ, ਖਾਸ ਕਰਕੇ ਜਦੋਂ ਮੁਨਾਫੇ ਲਈ ਦਾਅ ਤੇ ਲਾਇਆ ਜਾ ਰਿਹਾ ਹੋਵੇ, ਜਦੋਂ ਮਸ਼ਹੂਰੀ ਲਈ ਦਾਅ ਤੇ ਲਾਇਆ ਜਾ ਰਿਹਾ ਹੋਵੇ, ਜਦੋਂ ਸਿਆਸਤ ਲਈ ਦਾਅ ਤੇ ਲਾਇਆ ਜਾ ਰਿਹਾ ਹੋਵੇ। ਸੋ ਸੁਨੀਤਾ ਵਿਲੀਅਮ ਦਾ ਇਹ ਸਾਰੇ ਕ੍ਰਾਈਸਿਸ ਦਾ ਇੱਕ ਜਿਹੜਾ ਹੈਗਾ ਉਹ ਤਕਨੀਕੀ ਪੱਖ ਆ, ਉਹ ਵੀ ਮੈਂ ਤੁਹਾਡੇ ਨਾਲ ਸਾਂਝਾ ਕੀਤਾ, ਤੇ ਇੱਕ ਜਿਹੜਾ ਇਹਦਾ ਰਾਜਸੀ ਪੱਖ ਆ, ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ। ਇਸ ਵਿਸ਼ੇ ਤੇ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਸਾਂਝੇ ਕਰਿਆ ਜੀ। ਮਿਹਰਬਾਨੀ, ਸ਼ੁਕਰੀਆ।